ਵਾਲੇ ਪਿੱਛੇ ਛੱਡੇ ਆ ਡੱਬੇ ਉਹਨਾਂ ਚੀਨਿਆਂ ਦੇ।
ਆਹ ਕਬੂਤਰੀਆਂ ਨੇ ਸਾਰੀਆਂ। ਆਹ ਆਹ ਕਿਹੜਿਆਂ ਚੋਂ ਮਾਪੀ ਨੀਲੇ ਜੇ?
ਇਹ ਵੀ ਨੀਲੇ ਕਾਕੇ ਵਾਲਿਆਂ ਦੇ ਆ।
ਅੱਛਾ, ਕਾਕੇ ਨਵੇਂ ਕਿਲੇ ਵਾਲਿਆਂ ਚੋਂ ਹੀ ਆ।
ਹੂੰ, ਕਰਦੇ ਨੂੰ ਨਹੀਂ ਆਏ।
ਆਹ ਬਾਈ ਬਿੱਕਰ ਦੇ ਘਰੋਂ ਹੀ ਆਏ ਵਿਆ ਇਹ।
ਹੂੰ।
ਆਹ ਕਾਲੇ ਚੀਨੇ ਤੇ ਨੀਲੇ ਇਹ ਜਾਣੀ ਕਿ ਬਾਈ ਕਾਕਾ ਨਵਾਂ ਕਿਲਾ ਦੇ ਘਰੋਂ ਆ, ਤੁਹਾਡੇ ਕੋਲੋਂ ਬਿੱਕਰ ਬਾਈ ਕੋਲੋਂ ਆਏ ਆ।
ਹਾਂ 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 ਹਾਂ।
ਆਹ ਜਿਹੜੇ ਆ ਰੱਤੇ ਜੇ ਬੈਠੇ ਆ, ਅੱਛਾ ਇਹ ਨਿਹੰਗ ਵਾਲੇ ਪਿਓਰ ਨੇ, ਕਬੂਤਰੀਆਂ ਨੇ ਜਾਣੀ ਕਿ ਇਹ ਤੁਹਾਡੇ ਸਾਰੀਆਂ ਹਨਾ।
ਇਹ ਰੱਤੇ ਨਿਹੰਗ ਵਾਲੇ ਕਬੂਤਰੀਆਂ ਨੇ ਸਾਰੀਆਂ ਵੱਡੀਆਂ ਇਹ ਆ।
ਇਹ
ਵਿੱਚ ਤੇ ਕਾਕੇ ਵਾਲੇ ਬੱਚੇ ਛੱਡੇ ਆ ਹੁਣ, ਜਿਹੜੇ ਉਧਰੋਂ ਕਢਾਏ ਆ ਪਿਓ।
ਠੀਕ ਆ, ਇਹ ਬਾਈ ਵੱਡੀਆਂ ਕਬੂਤਰੀਆਂ ਨੇਗੀਆਂ। ਕਰ ਲਓ ਪਸੰਦ ਮਿੱਤਰੋ, ਫੋਟੋਆਂ ਖਿੱਚ ਲਓ, ਆ ਜਾਓ ਹਰਦਾਸਪੁਰ ਇਹਦੇ ਕੋਲੇ। ਮਨਪੀ ਨੂੰ ਬੜਿਆ ਬੜੂ ਕੇ ਦੇਖ ਲਓ ਵੀ ਆ ਦੇ ਦੇਵੇ। ਚੱਲ ਦੋ ਜੋੜੇ ਉਹ ਤਾਂ ਆਪਾਂ ਵਾਅਦਾ ਕਰਿਆ, ਉਹ ਤਾਂ ਆਪਾਂ ਦਵਾਵਾਂਗੇ ਬੰਦੇ ਨੇ ਜਿਹਨਾਂ ਕਰਿਆ, ਉਹ ਤਾਂ ਚਾਹੇ ਲੜ ਕੇ ਦਵਾਉਣੇ ਪੈਣ।
ਆ ਵੀ ਨਿਕਲ ਗਿਆ।
ਕਬੂਤਰ ਮੂੰਹੋਂ ਬੋਲਦੇ ਆ ਭਰਾਵੋ, ਨਸਲ ਤਾਂ ਨਸਲ ਹੀ ਹੁੰਦੀ ਆ। ਨਸਲ ਨਹੀਂ ਉੱਡਣਾ ਯਾਰ, ਖੇਡ ਫੇਰ ਹੀ ਕੰਮ ਕਰੂਗੀ, ਨਸਲ ਹੋਊਗੀ ਹਨਾ, ਨਹੀਂ ਤਾਂ ਗੋਲੇਬਾਜੀ ਜਿੱਤ ਲਿਆ ਕਰਨਾ।
ਅਰੇ ਨਿਹੰਗ ਵਾਲੇ ਰੋਜੀ ਕੱਢੀ ਇੱਥੋਂ ਆ ਤੇ ਉੱਪਰ ਬੈਠੀ ਆ, ਨਿਹੰਗ ਵਾਲੇ ਕੱਢੀ ਆ ਇਹ।
ਮੰਨ ਲਾ ਤੁਸੀਂ ਤਾਂ ਫੜਦੇ ਵੀ ਨਹੀਂ ਹੋਣੇ ਕਬੂਤਰ ਯਾਰ,
ਹਾਂ ਨਾ।
ਤਾਂ ਹੀ ਐ ਉੱਪਰਾ ਜਿਹਾ ਕਰਦੇ ਕਬੂਤਰ। ਸਾਰੀਆਂ ਨਸਲਾਂ ਨੇ ਬਾਈ ਇੱਥੇ, ਭਾਵੇਂ ਕਬੂਤਰ ਇਹਨਾਂ ਦੇ ਪੁਰਾਣੇ ਬਜ਼ੁਰਗਾਂ ਨੂੰ ਸ਼ੌਂਕ ਸੀਗਾ, ਇਹਦੇ ਬਾਪੂ ਨੂੰ ਵੀ ਸ਼ੌਂਕ ਸੀ, ਡੈਡੀ ਹੁਣਾਂ ਨੂੰ, ਉਹਨਾਂ ਨੂੰ ਵੀ ਸ਼ੌਂਕ ਆ, ਤਾਂ ਕਰਕੇ ਇਹਨਾਂ ਕੋਲ ਨਾ ਕਬੂਤਰ ਬਾਹਲੇ ਪੁਰਾਣੇ ਪੁਰਾਣੇ ਬੈਠੇ ਆ, ਇਹ ਉਵੇਂ ਹੀ ਸਾਂਭੀ ਜਾਂਦੇ ਆ ਕਬੂਤਰ। ਨਸਲ ਬਣਾਉਣ ਦਾ ਸ਼ੌਂਕ, ਜਿਵੇਂ ਕਹਿ ਨਹੀਂ ਦਿੰਦੇ ਆਪਾਂ ਨਸਲ ਬਣਾਉਣ ਦਾ ਸ਼ੌਂਕ ਹੁੰਦਾ, ਇਹਨਾਂ ਨੂੰ ਨਸਲ ਬਣਾਉਣ ਦਾ ਹੀ ਸ਼ੌਂਕ ਬਾਹਲਾ। ਬਾਜ਼ੀਆਂ ਤਾਂ ਹੁਣ ਚਾਰ ਪੰਜ ਸਾਲਾਂ ਦੇ ਘੱਟ ਹੀ ਛੱਡ ਰਹੇ ਆ, ਕਿਉਂਕਿ ਖੇਤੀ ਇਹ ਕਰਦੇ ਪੰਜਾਹ ਸੱਠ ਕਿੱਲਿਆਂ ਦੀ, ਉਹਦੇ ਕਰਕੇ ਇਹਨਾਂ ਦੇ ਲੋਟ ਨਹੀਂ ਆਉਂਦੀ ਕਹਾਣੀ ਕਬੂਤਰਾਂ ਦੀ, ਤੇ ਬਾਅਦ ਨਸਲ ਨੂੰ ਰੱਖੀ ਜਾਂਦੇ ਹੈਗੇ, ਕਢਾ ਕਢਾ ਕੇ ਡਾ ਲੈਂਦੇ ਆ, ਡਾ ਕੇ ਉਹ ਤੋਂ ਬਾਅਦ ਨਸਲ ਨੂੰ ਰੱਖ ਲੈਂਦੇ, ਪੰਜ ਸੱਤ ਬਾਜ਼ੀਆਂ ਆਪਦੀਆਂ ਛੱਡ ਲੈਂਦੇ ਆ, ਮੇਨ ਮੇਨ ਦਿੰਦੇ ਹੈ ਹੀ ਨਹੀਂ ਕਿਸੇ ਨੂੰ, ਕਿਉਂਕਿ ਵਿੱਚ ਦੀ ਇਹਨਾਂ ਨੇ ਕਬੂਤਰ ਦੇ ਤੇ ਸੀ ਯਾਰਾਂ ਮਿੱਤਰਾਂ ਨੂੰ, ਤੁਹਾਨੂੰ ਪਤਾ ਵਿੱਚ ਯਾਰ ਬੰਦੇ ਫਿਰ ਕਰ ਜਾਂਦੇ, ਅਗਲਾ ਨਾ ਵੀ ਨਾ ਲਵੇ ਕਬੂਤਰ ਲਿਜਾ ਕੇ ਵੀ ਤੁਹਾਡੇ ਉੱਡੇ ਆ ਭਾਈ, ਫਿਰ ਬੰਦੇ ਨੂੰ ਗੁੱਸਾ ਤਾਂ ਆਉਂਦਾ ਹੀ ਆ। ਬੰਦੇ ਨੂੰ ਖੇਡ ਵੀ ਦੱਸਣੀ, ਕਬੂਤਰ ਵੀ ਦੇਣੇ, ਤੇ ਮੁੜ ਕੇ ਬੰਦਾ ਨਾ ਨਾ ਲਵੇ ਫਿਰ ਬੰਦੇ ਨੂੰ ਗੁੱਸਾ ਆਉਂਦਾ, ਫਿਰ ਬੰਦਾ ਕਹਿੰਦਾ ਛੱਡ ਯਾਰ ਕਿਸੇ ਨੂੰ ਵੀ ਨਹੀਂ ਦੇਣੇ, ਫਿਰ ਇਹਨਾਂ ਨੇ ਸਾਰਿਆਂ ਨੂੰ ਜਵਾਬ ਦਿੱਤਾ ਯਾਰ ਆਪਾਂ ਤਾਂ ਚਾਹੇ ਅੱਜ ਫੜ ਕੇ ਲੈ ਜਾਈਏ, ਗੱਲ ਕਰ ਆਪਾਂ ਤਾਂ ਕਬੂਤਰ ਹੀ ਛੱਡ ਤੇ, ਤੇ ਆਪਾਂ ਨੂੰ ਤਾਂ ਵਿਚਾਰੇ ਨੇ ਕਦੇ ਹੱਥ ਫੜਿਆ ਨਹੀਂ ਗਾ, ਕਿਉਂਕਿ ਪਹਿਲਾਂ ਹੀ ਦੱਸ ਕੇ ਵੀ ਆਪਣੀ ਤਾਂ ਬਾਈ ਲਿਹਾਜ਼ ਬਹੁਤ ਪੁਰਾਣੀ ਹੈ, ਕਬੂਤਰਾਂ ਨੂੰ ਵਿੱਚ ਨਹੀਂ ਲੈ ਕੇ ਆਉਂਦਾ ਲਿਹਾਜ਼ ਹੈ।
ਗੋਲੀਆਂ ਕਾਕੇ ਵਾਲੀਆਂ ਪਿਓਰ ਆ, ਗੋਲੀਆਂ ਕਾਕੇ ਵਾਲੀਆਂ ਪਿਓਰ।
ਆਹ ਆਹ ਗੋਲੀਆਂ ਇਹ ਬਾਈ ਕਾਕ ਵਾਲੀਆਂ,
ਹੂੰ। ਹਾਂ, ਆਹ ਉੱਪਰ ਬੈਠੀ ਆ ਗਈ।
ਸਵਾਹ ਰੰਗੇ ਜਾਣਾ ਹੋਰ ਹੀ ਹਿਸਾਬ ਜਿਹਦੇ ਇਹ।
ਹਾਂ, ਇਹ ਬਿੱਕਰ ਕੋਲ ਸਾਰੇ ਕੱਢਦੇ ਤਰਨੇ ਜਿਹੇ ਜਿੰਨੇ ਕੁ ਨਾ।
ਹੂੰ, ਡਾਕਟਰ ਕੋਲੇ ਵੀ ਇਹਦੇ ਨਾਲ ਦੇ ਸੀ।
ਹਾਂ, ਉਹਦੇ ਕੋਲ ਕੱਢੇ ਸੀਗੇ। ਨਹੀਂ, ਆਪਣੇ ਉਹਦੇ ਕੋਲ ਵੱਡੇ ਆ ਕਰਕੇ ਬਾਹਲੇ ਮੁੱਢ ਕੱਢਦੇ ਆਗੇ।
ਤੁਹਾਡੇ ਕੋਲ ਤਾਂ ਡਾਕਟਰ ਨਾਲੋਂ ਪਹਿਲਾਂ ਆ ਗਏ ਸੀ, ਡਾਕਟਰ ਤਾਂ ਬਾਅਦ ਚ ਬਣਿਆ ਚੇਲਾ।
ਨਹੀਂ, ਡਾਕਟਰ ਪਹਿਲਾਂ ਬਣਿਆ ਹੋਇਆ।
ਕਬੂਤਰ ਤੁਹਾਡੇ ਕੋਲੇ ਪਹਿਲਾਂ ਆ ਗਏ ਸੀ।
ਨਹੀਂ, ਕਬੂਤਰ ਉਹਦੇ ਕੋਲ ਵੀ ਸਾਡੇ ਕੋਲੇ ਅਸੀਂ ਇੱਥੇ ਲਾਏ ਸੀਗੇ। ਫਿਰ ਉਸ ਤੋਂ ਬਾਅਦ ਸਾਡੀ ਬਾਹਲੀ ਕਰਕੇ ਉਹਨੂੰ ਬਾਹਲੇ ਵੱਡੇ ਕਬੂਤਰ ਦੇ ਦਿੱਤੇ ਸੀ ਉਹਨੇ ਸਾਰੇ।
ਅੱਛਾ, ਤੁਹਾਡੇ ਕੋਲੇ ਲਾ ਲਏ ਸੀ। ਅੱਛਾ, ਬਿ- ਬਿੱਕਰ ਨੇ ਤੁਹਾਡੇ ਨਾਲ ਬਾਹਲੀ ਲਿਆ ਸੀ ਤਾਂ ਤੁਹਾਨੂੰ ਪਹਿਲਾਂ ਵੱਧ ਦੇ ਦੇ ਸੀ।
ਹਾਂ, ਵੱਡੇ ਇੱਥੇ ਰਹਿ ਗਏ। ਹੂੰ।
ਬਾਕੀ ਤੁਹਾਡੀ ਸਾਂਭ ਸੀਗੀ ਯਾਰ, ਉਹਨੂੰ ਐ ਹੋ ਗਿਆ ਵੀ ਇਹਨੇ ਖੁੱਡੇ ਖਾਡੇ ਵਧੀਆ ਪਾਏ ਵੇ ਆ, ਸਾਂਭ ਹੈਗੀ ਆ। ਨਹੀਂ ਆਇਆ ਤਾਂ ਬਿੱਕਰ ਤੁਹਾਡੀ ਯਾਰ ਸਿਫਤ ਕਰਦਾ ਮੇਰੇ ਕੋਲੇ, ਆਪਣੀ ਬਿੱਕਰ ਨਾਲ ਵੀ ਵਧੀਆ ਹੈਗੀ। ਬਿੱਕਰ ਨੇ ਕਦੇ ਵਿਚਾਰ ਨੇ ਅੱਜ ਤੱਕ ਆਪਾਂ ਨੂੰ ਐ ਨਹੀਂ ਕਿਹਾ ਵੀ ਉਹ ਐਂ ਕਰ ਗਏ ਜਾਂ ਉਹਨਾਂ ਨਾਲ ਐ ਆਪਣੀ ਨਾ ਜਮੇ ਨਹੀਂ। ਉਹ ਕਹਿੰਦਾ ਹੀਰੇ ਬੰਦੇ ਆ ਬਾਈ, ਉਹਨੇ ਤਾਂ ਆਪਾਂ ਨੂੰ ਐਂ ਕਿਹਾ।
ਆਹ ਨਿਹੰਗ ਵਾਲੀ ਸੌ ਪਰਸੈਂਟ ਬੈਠੀ ਹੈਗੀ ਆ ਕਾਲੀ ਦੇ ਨਾਲ। ਆਹ ਚਿੱਟੀਆਂ ਅੱਖਾਂ ਦੀ ਲਾਲ ਲਾਲ ਜਿਹੇ ਟੁੱਟਾਂ ਵਾਲੀ ਜਿਹੜੀ ਆ, ਜਮਾ ਸੌ ਪਰਸੈਂਟ ਆ ਇਹ।
ਆਹਾ ਆਹਾ ਠੀਕ ਆ, ਚੰਗਾ ਜੀ ਮਿੱਤਰੋ, ਤੇ ਕਰ ਲਓ ਸ਼ੌਂਕ।
ਆ ਜਸਵੀਰ ਵਾਲੀ ਦੀ ਬਣਾ ਲਾ ਕੇ, ਜਸਵੀਰ ਵਾਲੇ ਵੀ ਆਏ ਉਹਦੇ ਕੋਲੋਂ।
ਹੈਂ, ਹਾਂ ਜਸਵੀਰ ਜਿਹੜੀ ਕਹਿੰਦਾ ਸੀ, ਹਾਂ ਆਹ ਆ ਜਸਵੀਰਬਾਦ ਵਾਲੀ ਕਬੂਤਰੀ ਜਿਹੜੀ ਚੱਕੀ ਸੀ ਬਾਈ ਬਿੱਕਰ ਨੇ, ਹਾਂ ਉਹ ਆਹ ਕਬੂਤਰ ਆ।
ਜਸਵੀਰ ਵਾਲੀ ਆ ਬੈਠੀ ਆ, ਆਹ ਬੈਠੀ ਆ ਜਸਵੀਰ ਵਾਲੀ ਹਾਂ ਹਾਂ ਹਾਂ, ਕੱਢੀਆਂ ਚੱਕੀਆਂ ਉਹ ਵੀ ਹੈਗੇ ਮੇਰੇ ਜਸਵੀਰ ਵਾਲੀ।
ਹਾਂ, ਕਾਂਤ ਵਾਲੇ ਵੀ ਆ।
ਇੱਕ ਆਹ ਤੇਰੇ ਕੋਲ ਲਾਲ ਚੁੰਨੀ ਬੈਠੀ ਆ ਦੂਜੇ ਪਾਸੇ, ਇਹ ਜਸਵੀਰ ਵਾਲੇ ਹੈਗੇ।
ਅੱਜ ਊਈਂ ਜੀ ਜਾ ਕਰਿਆ ਵੀਡੀਓ ਊਂ ਤਾਂ ਬਣਾਉਣ ਨਹੀਂ ਦਿੰਦੇ ਸੀ, ਮੈਂ ਯਾਰ ਬਣਾ ਤਾਂ ਲਈਏ। ਅੱਗੇ ਮੈਂ ਕਿਹਾ ਪੱਠਿਆਂ ਪੁੱਠਿਆਂ 'ਚ ਤਾਂ ਬਣਾ ਕੇ ਲੈ ਗਿਆ ਆਪਾਂ ਇੱਥੋਂ ਕਈ ਵਾਰੀ, ਅੱਜ ਮੈਂ ਕਿਹਾ ਯਾਰ ਇਹਨਾਂ ਦੀ ਬਣਾਉਣੇ ਆ ਹਨਾ। ਇਹ ਵੀ ਬ- ਚੰਨੀ ਬਾਹਰ ਗਿਆ ਬਾਈ ਤਾਂ ਬਣ ਗਈ ਵੀਡੀਓ, ਕੁਦਰਤੀ ਬਣਾਉਂਦੇ ਬਣਾਉਂਦੇ ਤੋਂ ਆ ਗਿਆ ਨਾ ਤਾਂ ਉਹ ਵਿਚਾਰਾ ਹੁਣ ਕੁਛ ਕਹਿਣ ਜੋਗਾ ਵੀ ਵੀਡੀਓ ਕਿਉਂ ਬਣਾਉਣਾ, ਉਹ ਨਹੀਂ ਬਣਾਉਣ ਦਿੰਦਾ ਸੀ। ਉਹਨੇ ਅੱਗੇ ਵੀ ਮੈਨੂੰ ਜਵਾਬ ਦੇ, ਕਹਿੰਦਾ ਵੱਡਿਆਂ ਦੀ ਨਾ ਬਣਾ ਯਾਰ, ਅੱਗੇ ਵੀ ਪੱਠੇ ਪੁੱਠਿਆਂ ਦਾ ਬਣਾ ਕੇ ਆਪਾਂ ਕਈ ਵਾਰੀ ਲੈ ਗਏ। ਹੁੰਦਾ ਹਰੇਕ ਬੰਦੇ ਨੂੰ ਯਾਰ, ਤੁਹਾਨੂੰ ਪਤਾ ਹੀ ਹੈ ਕਿਸੇ ਬੰਦੇ ਕੋਲੇ ਭੱਜ ਭੁੱਜ ਕੇ ਗਏ ਹੁੰਦੇ ਜਾਂ ਹੱਥੀਂ ਲੈ ਕੇ ਗਿਆ ਹੁੰਦਾ ਬੰਦਾ, ਅਗਲਾ ਕਹਿੰਦਾ ਯਾਰ ਵੀ ਦੱਸ ਕੇ ਨਹੀਂ ਦਿੱਤੇ ਹੁੰਦੇ ਬੰਦੇ ਨੂੰ, ਫਿਰ ਬੰਦੇ ਨੂੰ ਐ ਪਤਾ ਲੱਗ ਜਾਂਦਾ। ਹੋਰ ਤਾਂ ਕਬੂਤਰ ਬਾਅਦ ਆਹੀਂ ਜਾਗਦੇ ਹੁੰਦੇ ਆ ਜਿਹੜੇ ਸਾਰੇ ਹੁੰਦੇ ਵੀ ਕਬੂਤਰ ਕਾਹਨੂੰ ਦੱਸਣੇ ਕਿਸੇ ਨੂੰ।
ਫਿਰ ਉਹ ਕਾਕੇ ਵਾਲੇ ਦੀ ਸਾਹ ਕਾਲੀ ਕਾਲੀ ਵੀ ਕੱਢੀ ਆ, ਸਾਹ ਕੀ ਆਹ ਉਹ ਸਾਹ,
ਹੂੰ, ਸ਼ਾਹ ਸ਼ਾਹ ਕੀ ਆ ਨਾ ਇਹ ਕਾਲੀ ਆਹ ਦੇ ਬਾਈ, ਇਹ ਵੀ ਕਾਕੇ ਨਵੇਂ ਕਲਿਆਣ ਚੋਂ ਸ਼ਾਹ ਅੱਖੀ ਪਿਓਰ ਕਾਲੀ ਕਬੂਤਰੀ ਹੈ।
ਹਾਂ, ਸਾਹ ਕੀ ਕਾਲੀ।
ਕਿਤੇ ਤੁਹਾਨੂੰ ਆਏ ਨਹੀਂ ਕਿਹਾ ਕਿ ਵੀ ਕਾਲੇ ਕੂਲੇ ਜਿਹੇ ਕੀ ਉੱਡਣੇ ਆ ਆਏ ਆ ਜੋ ਆ, ਇਹ ਤੁਹਾਡੇ ਕੋਲ ਸਗੋਂ ਤੋਂ ਵੱਧ ਉੱਡਦੇ ਆ ਹਨਾ, ਵੱਧ।
ਕਾਲੇ ਹੁਣ ਚਿੱਟੇ ਵੱਧ ਉੜਦੇ, ਕਾਲੇ ਬਾਹਲੇ ਉੜਦੇ, ਚਿੱਟੇ ਤਾਂ ਉਹਨੇ ਉੜਦੇ ਨਹੀਂ ਹੈਗੇ।
ਉਹੀ ਤਾਂ ਗੱਲ ਆ ਵੀ ਇਹ ਪਰ ਇਹ ਦਿੰਦਾ ਨਹੀਂ ਕੋਈ ਅਗਲਾ ਬਾਜੀ ਤੇ, ਜੇ ਫੜ ਫੁੱਟ ਲਵੇ ਜਾਂ ਕੋਈ ਹੋਰ, ਚਿੱਟਾ ਕਬੂਤਰ ਮੋੜ ਦੂ ਅਗਲਾ, ਕਾਲਾ ਮੋੜਦਾ ਨਹੀਂ।
ਅਸੀਂ ਰੱਖ ਲੈਣੇ ਆ, ਇਹ ਹਟਦੀ ਬਹੁਤ ਘੱਟ ਆ।
ਉਹੀ ਤਾਂ ਗੱਲ ਆ, ਤਾਂ ਹੀ ਰੱਖਣੇ ਪੈਂਦੇ ਆ ਡੱਬਾ ਤੇ ਕਾਲਾ ਕਬੂਤਰ ਛੇਤੀ ਅਗਲਾ ਮੋੜਦਾ ਨਹੀਂ।
ਜਿਹੜਾ ਕਾਲਾ ਡੱਬਾ ਕੱਢ ਲਿਆ, ਕਾਲਾ ਕੱਢ ਲਿਆ, ਹੀ ਰੱਖ ਹੀ ਲੈਂਦੇ। ਇਹ ਚੀਨੇ ਹੀ ਬਹੁਤ ਘੱਟ ਉਡਾਉਂਦੇ ਆ।
ਹੂੰ
ਆ ਜਿਹੜਾ ਚੀਨੇ ਨਵੇਂ ਪੱਠੇ ਰੱਖੇ ਪਏ ਵੀ ਤਾਂ ਲੈ ਕੇ ਆਏ ਆ।
ਹੂੰ ਹੋਰ ਖੁੱਡੇ ਵੀ ਹੈਗੇ ਆ, ਚੱਲ ਉਹਦੀ ਹੁਣ ਕਾਹਨੂੰ ਬਣਾਉਣੀ ਆ ਆਪਾਂ ਹਨਾ, ਇੰਨਾ ਕੁ ਦੀ ਦਿਖਾ ਦੇ ਤੁਹਾਨੂੰ ਬਹੁਤ ਆ, ਕਰ ਲਓ ਸ਼ੌਂਕ, ਬਾਕੀ ਹੋਰ ਪਾਵਾਂਗੇ ਵੀਡੀਓ ਆਪਾਂ।